ਸਾਧ ਸੰਗਤ ਜੀਓ, ਆਪਾਂ ਅੱਜ ਬੇਨਤੀਆਂ ਸਾਂਝੀਆਂ ਕਰਾਂਗੇ ਕਿ ਕਿਸ ਤਰ੍ਹਾਂ ਸਭ ਤੋਂ ਵੱਡੀ ਭਵਿੱਖਬਾਣੀ ਕਿਵੇਂ ਇੰਨੀ ਜਲਦੀ ਬੀਤ ਗਿਆ 2025 ਦਾ ਸਾਲ, 2026 ਜਲਦੀ ਜਲਦੀ ਖਤਮ ਹੋ ਜਾਣਾ ਹੈ, ਹੁਣ ਦਿਨ 24 ਘੰਟੇ ਦਾ ਨਹੀਂ ਰਿਹਾ। Dhan Guru Gobind Singh Ji channel subscribe ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ। ਸਾਧ ਸੰਗਤ, ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਸੋ ਗੁਰਮੁਖ ਪਿਆਰਿਓ, ਪਹਿਲਾਂ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਕੁਦਰਤ ਦੇ ਕਾਦਰ, ਕੁਦਰਤ ਨੂੰ ਚਲਾਉਣ ਵਾਲੇ ਉਹ ਮੇਰੇ ਮਹਾਨ ਸਤਿਗੁਰੂ, ਹੇ ਮੇਰੇ ਪਾਤਸ਼ਾਹ ਜੀਓ, ਉਹੀਓ ਕਿਰਪਾ ਕਰਨ। ਸੋ ਪਿਆਰਿਓ, ਆਪਾਂ ਉਹਦੇ ਭੇਦ ਨੂੰ ਜਾਣ ਨਹੀਂ ਸਕਦੇ। ਅੱਜ ਤੱਕ ਆਪਾਂ ਗੁਰਬਾਣੀ ਵਿੱਚੋਂ ਇਹੋ ਹੀ ਪੜ੍ਹਿਆ ਆ, ਸਾਧ ਸੰਗਤ, ਤੇਰਾ ਅੰਤ ਨਾ ਜਾਈ ਲਖਿਆ, ਸਾਧ ਸੰਗਤ, ਤੇਰਾ ਅੰਤ ਨਾ ਪਾਇਆ ਜਾਏ। ਆਪਾਂ ਇਹੋ ਹੀ ਪੜ੍ਹਿਆ ਨਾ ਸਾਧ ਸੰਗਤ। ਸੋ ਕੁਝ ਸੋਸ਼ਲ ਮੀਡੀਆ ਤੇ ਵੀਡੀਓ ਜਿਹੜੀਆਂ ਨੇ ਕਾਫੀ ਘੁੰਮ ਰਹੀਆਂ ਨੇ ਤੇ ਉਹਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਗੱਲ ਹੈ ਉਹ ਵਾਇਰਲ ਹੋਈ ਹੈ। ਤੇ ਸਭ ਤੋਂ ਵੱਧ ਜਿਹੜੀ ਚੀਜ਼ ਹੈ ਉਹਦੇ ਵਿੱਚ ਇਹ ਵਾਇਰਲ ਹੋਈ ਹੈ ਕਿ ਆਖਰ 2000 ਜਿਹੜਾ 25 ਦਾ ਸਾਲ ਹੈ, ਸੋ ਆਖਰ ਇਹ ਇੰਨੀ ਜਲਦੀ ਕਿਵੇਂ ਨਿਕਲ ਗਿਆ, ਇਹ ਸਾਲ ਜਿਹੜਾ ਹੈ ਇੰਨੀ ਜਲਦੀ ਕਿਵੇਂ ਗਿਆ। ਸੋ ਇੱਥੇ ਆਪਾਂ ਇਸ ਚੀਜ਼ ਨੂੰ ਥੋੜ੍ਹਾ ਜਿਹਾ ਸਮਝਣਾ ਹੈ, ਥੋੜ੍ਹਾ ਜਿਹਾ ਇਸ ਚੀਜ਼ ਨੂੰ ਆਪਾਂ ਵਿਚਾਰਨਾ ਹੈ। ਗੁਰਮੁਖ ਪਿਆਰਿਓ, ਬਹੁਤ ਲੋਕ ਆਪੋ ਆਪਣਾ ਓਪੀਨੀਅਨ ਦੇ ਰਹੇ ਨੇ, ਬਹੁਤ ਲੋਕਾਂ ਨੇ ਆਪੋ ਆਪਣੀ ਗੱਲ ਰੱਖੀ, ਕੋਈ ਕੁਝ ਕਹਿ ਰਿਹਾ, ਕੋਈ ਕੁਝ ਕਹਿ ਰਿਹਾ, ਪਰ ਸਾਧ ਸੰਗਤ ਇੱਥੇ ਜਿਹੜੀ ਗੱਲ ਹੈ, ਕਈ ਕਹਿੰਦੇ ਜੀ 2016 ਤੋਂ ਲੈ ਕੇ ਜਿਹੜਾ ਧਰਤੀ ਦਾ ਗੇੜਾ ਹੈ, ਧਰਤੀ ਜੋ ਚੱਕਰ ਕੱਢਦੀ ਹੈ, ਉਹ ਤੇਜ਼ ਹੋ ਗਈ ਸਪੀਡ, ਇਸ ਕਰਕੇ ਜਿਹੜਾ ਸਮਾਂ ਹੈ ਨਾ ਉਹ ਜਲਦੀ ਜਲਦੀ ਲੰਘੀ ਜਾ ਰਿਹਾ, ਸਮਾਂ ਜਿਹੜਾ ਜਲਦੀ ਜਲਦੀ ਬਤੀਤ ਹੁੰਦਾ ਜਾ ਰਿਹਾ ਤੇ ਸਮੇਂ ਦਾ ਜਿਹੜਾ ਹੈ ਉਹ ਕੁਝ ਵੀ ਭੇਦ ਨਹੀਂ ਲੱਗ ਰਿਹਾ। ਸਮਾਂ ਇਸ ਕਰਕੇ ਜਲਦੀ ਜਲਦੀ ਲੰਘ ਰਿਹਾ ਹੈ ਤੇ ਇਹ ਸਮਾਂ ਇਸ ਕਰਕੇ ਹੁਣ ਹੋਰ ਵੀ ਅੱਗੇ ਜਲਦੀ ਦੇ ਨਾਲ ਲੰਘ ਜਾਏਗਾ। 2026 ਜਿਹੜਾ ਸਾਲ ਹੈ ਉਹਦਾ ਪਤਾ ਨਹੀਂ ਲੱਗਣਾ ਉਹ ਕਿਹੜੇ ਵੇਲੇ ਲੰਘ ਗਿਆ, ਜਿਹੜਾ ਨਵਾਂ ਸਾਲ ਆਰੰਭ ਹੋਏਗਾ। ਸੋ ਸਾਧ ਸੰਗਤ, ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਇਹ ਚੀਜ਼ਾਂ ਕੁਝ ਹੱਦ ਤੱਕ ਠੀਕ ਨੇ, ਕੁਝ ਹੱਦ ਤੱਕ ਜਿਹੜੀਆਂ ਬਹੁਤ ਸਹੀ ਨੇ, ਪਰ ਮੈਂ ਬੇਨਤੀ ਕਰਾਂ ਕਿ ਗੁਰਮੁਖ ਪਿਆਰਿਓ, ਉਹ ਪਰਮਾਤਮਾ ਦਾ ਅੱਜ ਤੱਕ ਕਿਸੇ ਨੇ ਭੇਦ ਨਹੀਂ ਪਾਇਆ। ਇਹ ਮੰਨਿਆ ਗਿਆ ਕਿ 2000, ਖਿਮਾ ਕਰਨੀ, 1900 ਵੇਲੇ ਸਾਲ ਬਹੁਤ ਵੱਡੇ ਹੁੰਦੇ ਸੀ, ਹੁਣ ਸਾਲ ਬਹੁਤ ਜਲਦੀ ਲੰਘ ਜਾਂਦੇ ਨੇ। ਜਿਹੜੇ ਪੁਰਾਣੇ ਬਜ਼ੁਰਗ ਨੇ ਉਹਨਾਂ ਤੋਂ ਜਦੋਂ ਮੈਂ ਇਹ ਗੱਲ ਪੁੱਛੀ, ਉਹਨਾਂ ਨੇ ਆਪਣਾ ਜਵਾਬ ਦਿੱਤਾ, ਆਪਣੀ ਗੱਲ ਉਹਨਾਂ ਨੇ ਸਾਂਝੀ ਕੀਤੀ। ਉਹ ਕਹਿੰਦੇ ਵੀ ਹਾਂ, ਇਸ ਗੱਲ ਦੇ ਵਿੱਚ ਥੋੜ੍ਹਾ ਜਿਹਾ ਅੰਤਰ ਤੇ ਹੈ। ਕਹਿੰਦੇ ਵੀ ਉਦੋਂ ਸਾਲ ਬਹੁਤ ਵੱਡੇ ਸੀ, ਕਹਿੰਦੇ ਇੰਝ ਲੱਗਦਾ ਵੀ ਹੁਣ ਸਮੇਂ ਦਾ ਥੋੜ੍ਹਾ ਫਰਕ ਪੈ ਗਿਆ, ਵੀ ਸਾਡੇ ਵੇਲੇ ਜਿਹੜਾ ਸਮਾਂ ਸੀ ਉਹ ਸਮਾਂ ਇੰਨੀ ਜਲਦੀ ਨਹੀਂ ਸੀ ਲੰਘਦਾ। ਕਹਿੰਦੇ ਉਡੀਕਦੇ ਰਹਿੰਦੇ ਸੀ ਵੀ ਹਾਂ ਸਮਾਂ ਲੰਘਣ ਵਾਲਾ ਹੈ, ਸਮਾਂ ਆਏਗਾ, ਸਮਾਂ ਆਏਗਾ, ਸਮਾਂ ਬਣੇਗਾ। ਪਰ ਕਹਿੰਦੇ ਹੁਣ ਤੇ ਪਤਾ ਹੀ ਨਹੀਂ ਲੱਗਦਾ ਸਮਾਂ ਵੇਲੇ ਲੰਘ ਗਿਆ, ਸਾਲ ਬਹੁਤ ਵੱਡੇ ਹੁੰਦੇ ਸੀ। ਸੋ ਫਿਰ ਮੈਂ ਉਹਨਾਂ ਨੂੰ ਮੁੜ ਕੇ ਸਵਾਲ ਕੀਤਾ ਵੀ ਦਿਨਾਂ ਦਿਨਾਂ ਦਾ ਕੀ ਹਿਸਾਬ ਹੈ? ਸੋ ਕਹਿੰਦੇ ਬਚਪਨ ਤੇ ਜਵਾਨੀ ਦੇ ਬੁਢਾਪੇ ਦਾ ਆਹੀ ਫਰਕ ਹੁੰਦਾ ਹੈ। ਕਹਿੰਦੇ ਮਿੰਟ ਸਕਿੰਟ ਦੇ ਵਿੱਚ ਫਰਕ ਘੰਟਿਆਂ ਦੇ ਬਦਲਦੇ ਜਿਹੜੇ ਨੇ ਲੰਘਦੇ ਰਹਿੰਦੇ ਨੇ। ਬੁਢਾਪੇ ਤੇ ਜਵਾਨੀ ਦੇ ਵਿੱਚ ਇਹੋ ਹੀ ਫਰਕ ਹੈ। ਪਰ ਸਾਧ ਸੰਗਤ, ਹੁਣ ਇੱਥੇ ਬੇਨਤੀ ਕਰਾਂ, ਇੱਕ ਕਾਰਨ ਇਹ ਵੀ ਹੈ ਜਿਨ੍ਹਾਂ ਲੋਕਾਂ ਨੇ ਕੁਦਰਤ ਦੇ ਨਾਲ ਛੇੜਛਾੜ ਕੀਤੀ, ਲੋਕ ਬੇਈਮਾਨ ਹੀ ਬਹੁਤ ਹੋ ਗਏ। ਸ਼ਰੀਫ ਬੰਦੇ ਨਾਲ ਰੱਜ ਕੇ ਧੱਕਾ ਕਰਨਾ ਤੇ ਸ਼ਰੀਫ ਬੰਦੇ ਦੀ ਗੱਲ ਨਾ ਮੰਨਣਾ, ਤੇ ਰੱਬ ਦੇ ਬੰਦਿਆਂ ਦੀ ਜਿਹੜੀ ਗਿਣਤੀ ਹੈ ਉਹ ਘਟ ਗਈ। ਤੇ ਹੁਣ ਸਮਾਂ ਜਿਹੜਾ ਨਾ ਉਹ ਲੰਘਦਾ ਜਾ ਰਿਹਾ, ਹੁਣ ਸਮਾਂ ਆਪਣਾ ਰੰਗ ਦਿਖਾਏਗਾ। ਬੰਦੇ ਨੇ ਆਪਣੇ ਰੰਗ ਵਿਖਾਏ ਤੇ ਸਮਾਂ ਆਪਣਾ ਰੰਗ ਵਿਖਾਏਗਾ, ਕੁਝ ਲੋਕਾਂ ਨੇ ਇਹ ਵੀ ਕਿਹਾ। ਸੋ ਇੱਥੇ ਜਿਹੜੀ ਮੈਂ ਗੱਲ ਕਰਨੀ ਚਾਹ ਰਿਹਾ ਸਾਧ ਸੰਗਤ, ਪਹਿਲਾਂ ਕੁਦਰਤ ਨੂੰ ਸਾਫ਼ ਸੁਥਰਾ ਰੱਖਣ ਦੇ ਵਿੱਚ ਮਨੁੱਖ ਦਾ ਬਹੁਤ ਵੱਡਾ ਹੱਥ ਸੀ ਤੇ ਕੁਦਰਤ ਨਾਲ ਪ੍ਰੇਮੀ, ਕੁਦਰਤ ਦੇ ਨਾਲ ਪਿਆਰ ਕਰਨਾ ਲੋਕ ਅਜਿਹੇ ਸੀ। ਪਰ ਜਿਹੜੇ ਹਿਸਾਬ ਨਾਲ ਲੋਕਾਂ ਨੇ ਕੁਦਰਤ ਦੀ ਬੇਕਦਰੀ ਕਰੀ ਹੈ, ਉਸ ਹਿਸਾਬ ਨਾਲ ਇਹ ਸਮਾਂ ਹੁਣ ਆਪਣਾ ਰੰਗ ਤੇ ਜ਼ਰੂਰ ਵਿਖਾਏਗਾ ਹੀ ਵਿਖਾਏਗਾ। ਪਿਆਰਿਓ, ਕਹਿੰਦੇ ਅਸੀਂ ਤਾਂ ਟਾਈਮ ਤੋਂ ਪਹਿਲਾਂ ਕਦੇ ਸੂਰਜ ਡੁੱਬਦਾ ਨਹੀਂ ਸੀ ਵੇਖਿਆ। ਕਹਿੰਦੇ ਹੁਣ ਪੁਰਾਣੇ ਬਜ਼ੁਰਗ ਦੱਸਦੇ ਆ, ਕਹਿੰਦੇ ਹੁਣ ਤੇ ਸੂਰਜ ਊਂ ਹੀ ਡੁੱਬ ਜਾਂਦਾ। ਕਹਿੰਦੇ ਅਸੀਂ ਘੜੀਆਂ ਦੀ ਸਪੀਡ ਜਿਹੜੀ ਹੈ ਉਹ ਵੀ ਵੱਧ ਗਈ, ਇਹ ਵੀ ਮਤਲਬ ਮੰਨਿਆ ਗਿਆ, ਦੱਸਿਆ ਜਾ ਰਿਹਾ। ਸੋ ਇੱਥੇ ਜੋ ਉਪਜਿਓ ਸੋ ਬਿਨਸ ਹੈ। ਸਤਿਗੁਰੂ ਮਹਾਰਾਜ ਕਹਿੰਦੇ ਨੇ ਜਿਹੜੀ ਚੀਜ਼ ਦਾ ਜਨਮ ਹੋਇਆ ਉਹਦਾ ਇੱਕ ਨਾ ਦਿਨ ਖਾਤਮਾ ਵੀ ਜ਼ਰੂਰ ਹੁੰਦਾ। ਇਹ ਤੇ ਆਪਾਂ ਮੰਨਦੇ ਹਾਂ, ਇਸ ਨੂੰ ਆਪਾਂ ਸਮਝਦੇ ਹਾਂ ਨਾ। ਸੋ ਲੋਕ ਪਹਿਲਾਂ ਹੀ ਵਹਿਮ ਦੇ ਵਿੱਚ ਨੇ, ਪਰ ਸਾਡੇ ਲੋਕਾਂ ਹੋਰ ਵਹਿਮਾਂ ਦੇ ਵਿੱਚ ਪਾਇਆ ਜਾ ਰਿਹਾ। ਤੇ ਪਤਾ ਕਿਹੜੇ ਹਿਸਾਬ ਨਾਲ ਜਾ ਰਿਹਾ? ਸਮਾਂ ਤੁਹਾਡਾ ਜਲਦੀ ਜਲਦੀ ਲੰਘ ਰਿਹਾ। ਤੁਹਾਨੂੰ ਪਤਾ ਲੱਗਿਆ ਜੀ 2015 ਤੋਂ ਲੈ ਕੇ ਸਮਾਂ ਕਿਵੇਂ ਲੰਘ ਗਿਆ? ਅਗਲਾ ਮੇਰੇ ਵਰਗਾ ਹਰੇਕ ਕਹਿ ਦਿੰਦਾ ਨਾ ਜੀ ਮੈਨੂੰ ਤਾਂ ਪਤਾ ਨਹੀਂ ਲੱਗਿਆ, ਤੇ ਅਗਲਾ ਚੱਕਰ 'ਚ ਪੈ ਜਾਂਦਾ, ਅਗਲਾ ਹੋਰ ਟੂਣੇ ਟਾਮਣ ਦਾ ਚੱਕਰ 'ਚ ਪੈ ਜਾਂਦਾ। ਅਗਲਾ ਕਹਿੰਦਾ ਵੀ ਹਾਂ ਯਾਰ ਗੱਲ ਤੇ ਹੈ, ਤੇ ਗੱਲ ਤੇ ਕੋਈ ਨਾ ਕੋਈ ਹੈ, ਸਮਾਂ ਬੜੀ ਛੇਤੀ ਲੰਘ ਗਿਆ, ਬੜੀ ਛੇਤੀ ਸਮਾਂ ਬਤੀਤ ਹੋ ਗਿਆ। ਤੇ ਮੇਰੇ ਵਰਗਾ ਜਿਹੜਾ ਹੈ ਉਹ ਇੱਦਾਂ ਚੱਕਰਾਂ 'ਚ ਪੈ ਜਾਂਦਾ। ਅਗਲਾ ਕਹਿੰਦਾ ਵੀ ਹਾਂ ਮੇਰੇ ਤਾਂ ਜਿਹੜੇ ਨੇ ਉਹ ਸਮਾਂ ਹੀ ਇੱਦਾਂ ਲੰਘ ਗਿਆ, ਸਮਾਂ ਹੀ ਇੱਦਾਂ ਬਣ ਗਿਆ, ਐਵੇਂ ਹੋ ਗਿਆ, ਆਹ ਹੋ ਗਿਆ, ਯੇ ਹੋ ਗਿਆ। ਸੋ ਹਰ ਕੋਈ ਜਿਹੜਾ ਹੈ ਉਹ ਵਹਿਮ ਭਰਮ ਦੇ ਵਿੱਚ ਪੈ ਗਿਆ। ਹਰ ਕਿਸੇ ਦਾ ਜਿਹੜਾ ਮਨ ਹੈ ਉਹ ਵਹਿਮ ਦੇ ਵੱਲ ਅਟਰੈਕਟ ਹੋ ਗਿਆ। ਹਰ ਕੋਈ ਜਿਹੜਾ ਹੈ ਵਹਿਮ ਦੇ ਵਿੱਚ ਹੀ ਪੈ ਚੁੱਕਿਆ ਹੈ। ਸੋ ਸਾਧ ਸੰਗਤ, ਇੱਥੇ ਜਿਹੜੀ ਮੈਂ ਬੇਨਤੀ ਕਰਕੇ ਆਪ ਜੀ ਦਾ ਧਿਆਨ ਦਿਵਾਉਣਾ, ਉਹ ਧਿਆਨ ਮੇਰਾ ਇਹ ਵੇ ਗੁਰਮੁਖ ਪਿਆਰਿਓ, ਹਰ ਕੋਈ ਬੰਦਾ ਜਿਹੜਾ ਹੈ ਉਹ ਆਪੋ ਆਪਣੇ ਤੌਰ ਤੇ ਸੋਚਣ ਦੇ ਵਿੱਚ ਲੱਗਿਆ ਹੋਇਆ। ਹਰ ਕੋਈ ਜਿਹੜਾ ਹੈ ਸੋਚ ਰਿਹਾ ਹੈ, ਹਰ ਕੋਈ ਇਸ ਗੱਲ ਨੂੰ ਜ਼ੋਰ ਦੇ ਸੋਚ ਰਿਹਾ ਹੈ। ਕੋਈ ਕਹਿ ਰਿਹਾ ਨਹੀਂ ਇੱਦਾਂ ਨਹੀਂ ਹੋਇਆ, ਕੋਈ ਕਹਿ ਰਿਹਾ ਇੱਦਾਂ ਨਹੀਂ ਹੋਇਆ, ਕੋਈ ਕੁਝ ਕਹਿ ਰਿਹਾ, ਕੋਈ ਕੁਝ ਕਹਿ ਰਿਹਾ ਹੈ। ਸੋ ਸਾਧ ਸੰਗਤ, ਪਰਮਾਤਮਾ ਦਾ ਭੇਦ ਕਿਸੇ ਨੇ ਨਹੀਂ ਪਾਇਆ। ਜੇਕਰ ਇੱਕ ਗੱਲ ਯਾਦ ਰੱਖਿਓ ਵੀ ਹੁਣ ਪਰਮਾਤਮਾ ਆਪਣੇ ਰੰਗ ਵਿਖਾਉਣ ਤੇ ਆਇਆ ਨਾ ਸਾਧ ਸੰਗਤ, ਤਾਂ ਇੱਕ ਗੱਲ ਯਾਦ ਰੱਖਿਓ ਵੀ ਉਹਨੂੰ ਆਪਾਂ ਫਿਰ ਵੀ ਨਹੀਂ ਕਹਿ ਸਕਦੇ, ਉਹਨੂੰ ਆਪਾਂ ਰੋਕ ਨਹੀਂ ਸਕਦੇ। ਸਾਧ ਸੰਗਤ, ਕੁਝ ਲੋਕ ਇਹਨੂੰ ਵਹਿਮਾਂ ਭਰਮਾਂ ਦੇ ਵਿੱਚ ਲੈ ਕੇ ਚੱਲ ਪਏ। ਕਈ ਲੋਕਾਂ ਨੇ ਲੱਖਾਂ ਰੁਪਈਆ ਬਰਬਾਦ ਕਰਤਾ। ਕਾਹਦੇ ਕਰਕੇ? ਕਹਿੰਦੇ ਜੀ ਸਮਾਂ ਜਲਦੀ ਲੰਘ ਰਿਹਾ, ਸਮੇਂ ਨੂੰ ਹੌਲੀ ਕਰੋ, ਜਲਦੀ ਲੰਘਣ ਤੋਂ ਰੋਕੋ ਸਮੇਂ ਨੂੰ। ਇਹੋ ਜਿਹੇ ਲੋਕ ਨੇ ਕੁਝ। ਸੋ ਅਸੀਂ ਕੁਦਰਤ ਨੂੰ ਕਿਵੇਂ ਕੁਝ ਕਹਿ ਸਕਦੇ ਹਾਂ, ਕਿਵੇਂ ਅਸੀਂ ਕਹਿ ਸਕਦੇ? ਪਰ ਆਮ ਲੋਕ ਇਹਨਾਂ ਚੀਜ਼ਾਂ ਦੇ ਵਿੱਚ ਬਹੁਤਾ ਤੇ ਪੈਂਦੇ ਨਹੀਂ ਹੈਗੇ। ਜਿਵੇਂ ਕਈ ਲੋਕ ਜਿਹੜੇ ਬਾਹਲਾ ਹੀ ਸੋਚਣ ਤੇ ਮਜਬੂਰ ਨੇ, ਜਾਂ ਕਹਿੰਦੇ ਵੀ ਇੱਕ ਵਹਿਮ ਦਾ ਜਿਨ੍ਹਾਂ ਦੇ ਅੰਦਰ ਘਰ ਕਰ,
ਉਹ ਲੋਕ ਜ਼ਿਆਦਾਤਰ ਸੋਚਦੇ ਨੇ, ਸੋਚ
ਕੇ ਲੋਕ ਇਹੋ ਹੀ ਸਭ ਕਰਦੇ ਨੇ। ਬ੍ਰਹਿਮੰਡ ਦੇ ਵਿੱਚ ਜੀਵ ਹੋਵੇ ਜਾਂ ਗ੍ਰਹਿ ਜਾਂ ਫਿਰ ਸਟਾਰ, ਅੰਤ ਸਭ ਦਾ ਹੁੰਦਾ, ਕੋਈ ਸ਼ੱਕ ਵਾਲੀ ਗੱਲ ਨਹੀਂ। ਚੰਨ ਤੇ ਦੂਰ ਜਾਣ ਨਾਲ ਮੌਸਮ ਵਿੱਚ ਨਹੀਂ, ਧਰਤੀ ਦੀ ਗਤੀ ਨੂੰ ਵੀ ਫਰਕ ਪਵੇਗਾ, ਇਹ ਗੱਲ ਸੱਚ ਹੈ, ਭਾਵੇਂ ਕੋਈ ਮੰਨੇ ਭਾਵੇਂ ਕੋਈ ਨਾ ਮੰਨੇ। ਸਾਧ ਸੰਗਤ, ਭਾਵੇਂ ਕੋਈ ਇਸ ਚੀਜ਼ ਨੂੰ ਸਲਾਹਵੇ ਭਾਵੇਂ ਨਾ ਸਲਾਹਵੇ। ਤੇ 2000 ਲੰਘਿਆ ਹੋਵੇ, ਭਾਵੇਂ ਅਸੀਂ ਬਹੁਤ ਜ਼ਿਆਦਾ ਬਿਜ਼ੀ ਹੋ ਗਏ।
ਸਾਲ ਭਾਵੇਂ ਛੇਤੀ
ਇੱਕ ਕਾਰਨ ਇਹ ਹੈ, ਵਿਦਵਾਨਾਂ ਨੇ ਇੱਕ ਕਾਰਨ ਦੱਸਿਆ, ਕਹਿੰਦੇ ਸਾਨੂੰ ਇਸ ਕਰਕੇ ਨਹੀਂ ਪਤਾ ਲੱਗਦਾ ਕਿ ਅਸੀਂ ਬਹੁਤ ਜ਼ਿਆਦਾ ਬਿਜ਼ੀ ਹੋ ਗਏ, ਅਸੀਂ ਆਪੋ ਆਪਣੇ ਕੰਮਾਂ ਦੇ ਵਿੱਚ ਬਿਜ਼ੀ ਹੋ ਗਏ, ਅਸੀਂ ਆਪੋ ਆਪਣੇ ਕੰਮਾਂ ਦੇ ਵਿੱਚ ਇੰਨਾ ਕੁ ਜ਼ਿਆਦਾ ਸਮਾਂ ਜਿਹੜਾ ਹੈ ਉਹ ਕੱਢ ਦਿੱਤਾ, ਸਾਨੂੰ ਕਹਿੰਦੇ ਇਹ ਨਹੀਂ ਪਤਾ ਲੱਗ ਰਿਹਾ ਵੀ ਸਮਾਂ ਲੰਘੀ ਕਿਵੇਂ ਜਾ ਰਿਹਾ, ਸਮਾਂ ਬਤੀਤ ਕਿਵੇਂ ਹੋਈ ਜਾ ਰਿਹਾ। ਕਹਿੰਦੇ ਸਮੇਂ ਵੱਲ ਅਸੀਂ ਧਿਆਨ ਨਹੀਂ ਦੇ ਰਹੇ ਤੇ ਕਹਿੰਦੇ ਆਪਣਾ ਵੱਲ ਧਿਆਨ ਹੈ ਤੇ ਬੰਦੇ ਨੂੰ ਫਿਕਰ ਹੈ ਵੀ ਜੇ ਮੈਂ ਨਾ ਕਮਾਵਾਂ ਤੇ ਖਰਚਾ ਕਿਵੇਂ ਚੱਲੇਗਾ, ਘਰ ਦੇ ਖਰਚੇ ਕਿਵੇਂ ਪੂਰੇ ਹੋਣਗੇ, ਜ਼ਰੂਰਤਾਂ ਕਿਵੇਂ ਪੂਰੀਆਂ ਹੋਣਗੀਆਂ। ਤੇ ਸਾਰੇ ਲੋਕ ਜਿਹੜੇ ਨੇ ਆਪੋ ਆਪਣੇ ਇਹਨਾਂ ਕੰਮਾਂ ਦੇ ਵਿੱਚ ਰੁੱਝੇ ਪਏ ਨੇ, ਸਾਰੇ ਆਪੋ ਆਪਣੇ ਇਹਨਾਂ ਕੰਮਾਂ ਦੇ ਵਿੱਚ ਚੱਲੀ ਜਾ ਰਹੇ ਨੇ। ਇਸ ਕਰਕੇ ਕਹਿੰਦੇ 2025 ਸਾਲ ਜਲਦੀ ਲੰਘ ਗਿਆ। ਹੁਣ ਕਈ ਕਹਿੰਦੇ ਨਹੀਂ ਜੀ, ਧਰਤੀ ਦੀ ਗਤੀ ਜਿਹੜੀ ਆ ਤੇਜ਼ ਹੋ ਗਈ, ਕੋਈ ਆਪਣੇ ਵੱਲੋਂ ਕੁਝ ਕਹਿ,
ਕੋਈ ਕੁਝ ਕਹਿ ਰਿਹਾ, ਪਰ ਮੇਰੇ ਕਹਿਣ ਦੇ ਮੁਤਾਬਕ ਇੱਕ
ਚੀਜ਼ ਮੈਂ ਜ਼ਰੂਰ ਆਪ ਜੀ ਦੇ ਨਾਲ ਸਾਂਝੀ ਕਰਾਂ, ਬੇਨਤੀਆਂ ਕਰਾਂ ਗੁਰਮੁਖੋ, ਕਿ ਹਰ ਕੋਈ ਬੰਦਾ ਆਪੋ ਆਪਣੇ ਮਤ ਦੇ ਮੁਤਾਬਕ ਬੇਨਤੀਆਂ ਕਰਦਾ ਹੈ, ਹਰ ਕੋਈ ਆਪੋ ਆਪਣੇ ਮਤ ਦੇ ਮੁਤਾਬਕ ਸੋਚਦਾ ਹੈ, ਪਰ ਇੱਕ ਚੀਜ਼ ਸੋਚ ਕੇ ਵੇਖਿਓ ਸਾਧ ਸੰਗਤ ਕਿ ਪਰਮਾਤਮਾ ਦਾ ਅੱਜ ਤੱਕ ਕਿਸੇ ਨੇ ਭੇਦ ਨਹੀਂ ਪਾਇਆ। ਹੁਣ ਕਈ ਕਹਿੰਦੇ 2026 ਵੀ ਜਲਦੀ ਲੰਘ ਜਾਏਗਾ, ਕੋਈ ਕਹਿੰਦਾ 24 ਘੰਟੇ ਦਾ ਹੁਣ ਦਿਨ ਨਹੀਂ ਰਿਹਾ। ਹੁਣ ਸਿਆਲ ਦੇ ਦਿਨ ਨੇ, ਹੁਣ ਤੇ 24 ਘੰਟਿਆਂ ਦੇ ਦਿਨਾਂ ਦੇ ਵਿੱਚ ਸਾਨੂੰ ਫਰਕ ਹੀ ਨਹੀਂ ਲੱਗਦਾ, ਪਰ ਹੁਣ ਸਿਆਲਾਂ ਦੇ ਦਿਨ ਨੇ, ਹੁਣ ਤੇ ਕਿਹੜੇ ਵੇਲੇ ਸੂਰਜ ਚੜ੍ਹਿਆ, ਕਿਹੜੇ ਵੇਲੇ ਛਿਪ ਗਿਆ, ਪਤਾ ਨਹੀਂ ਲੱਗਦਾ। ਘੱਟੋ ਘੱਟ ਜੇ ਬਹੁਤਾ ਨਹੀਂ, ਬਜ਼ੁਰਗਾਂ ਦੇ ਮੁਤਾਬਕ 4.5 5 ਘੰਟੇ ਦੇ ਹਿਸਾਬ ਦਾ ਫਰਕ ਪਿਆ। ਕਿਉਂ? ਕਿਉਂਕਿ ਸੂਰਜ ਪਹਿਲਾਂ ਲੇਟ ਚੜ੍ਹਨਾ ਤੇ ਪਹਿਲਾਂ ਹੀ ਛਿਪ ਜਾਣਾ, ਤੇ ਇਹ ਕਾਰਨ ਹੈ ਰਾਤਾਂ ਵੱਡੀਆਂ ਤੇ ਦਿਨ ਬਹੁਤ ਛੋਟੇ, ਉਹਦਾ ਕਾਰਨ ਇਹ ਕੋਈ ਆ। ਸੋ ਵਹਿਮਾਂ ਭਰਮਾਂ 'ਚ ਨਾ ਪਾਓ, ਜੇ ਅਸੀਂ ਕਰ ਸਕਦੇ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰੀਏ, ਵਹਿਮਾਂ 'ਚ ਨਾ ਪਾਓ ਵੀ ਐਵੇਂ ਹਵਨ ਕਰਾ ਲਈਏ ਜਾਂ ਇੰਝ ਕਰਾ ਲਈਏ। ਸਾਧ ਸੰਗਤ, ਪਰਮਾਤਮਾ ਦੀ ਕੁਦਰਤ ਦਾ ਭੇਤ ਜੇ ਕਿਸੇ ਨੇ ਪਾਇਆ ਤਾਂ ਉਹ ਰੱਬ ਦੇ ਨੇੜੇ ਰਹਿਣ ਵਾਲਿਆਂ ਨੇ, ਹੋਰ ਕਿਸੇ ਨੇ ਨਹੀਂ ਪਾਇਆ। ਤੇ ਜਿਹਨੇ ਪਾਇਆ ਉਹ ਚੁੱਪ ਹੋ ਗਿਆ, ਤੇ ਪਰਮਾਤਮਾ ਹੋ ਸਕਦਾ ਇੰਨੇ ਲੋਕਾਂ ਦੀ ਅਰਦਾਸ ਪ੍ਰਵਾਨ ਕਰ ਲਏ। ਜੇ ਸਾਨੂੰ ਵਹਿਮ ਹੀ ਆ ਜ਼ਿਆਦਾ, ਅਰਦਾਸ ਸਮਾਗਮ ਰੱਖੋ। ਵਾਹਿਗੁਰੂ ਜੀ ਕਾ ਖਾਲਸਾ।